ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਖਾਸ ਹੋਣ ਵਾਲਾ ਹੈ ਕਿਉਂਕਿ ਨਵਰਾਤਰੇ ਚੱਲ ਰਹੇ ਸੀ ਤੇ ਕੰਜਕ ਪੂਜਨ ਦਾ ਦਿਨ ਹੈ ਕੱਲ੍ਹ ਜੀ, ਤੇ ਖਾਸ ਇਹ ਹੈ ਕਿ ਦਿਨ ਵੀ ਮੰਗਲਵਾਰ ਆ ਰਿਹਾ। ਦੇਖੋ ਕਿੰਨਾ ਕਰਮਾਂ ਵਾਲਾ ਦਿਨ ਹੈ ਜੀ। ਮਹਾਮਾਈ ਦਾ ਦਿਨ ਆਪਾਂ ਮੰਗਲਵਾਰ ਦਾ ਮਨਾਉਂਦੇ ਹਾਂ ਤੇ ਇਸ ਵਾਰ ਕੰਜਕ ਪੂਜਨ ਵੀ ਮੰਗਲਵਾਰ ਤੇ ਹੀ ਹੋ ਰਿਹਾ ਹੈ ਜੀ। ਸੋ ਇਸ ਕਰਕੇ ਕੁਝ ਨਾ ਕੁਝ ਕਰਮ ਕਰਨਾ ਹੈ। ਜੇਕਰ ਪੀਰਾਂ ਦਾ ਦਰਬਾਰ ਘਰ ਵਿੱਚ ਹੈ, ਪੀਰਾਂ ਦੀ ਸੇਵਾ ਕਰਦੇ ਹੋ, ਦੇਵਤਿਆਂ ਦੀ ਕਰਦੇ ਹੋ, ਨਵਰਾਤਰੇ ਨਹੀਂ ਰੱਖਦੇ, ਫਿਰ ਵੀ ਇੱਥੇ ਕੁਝ ਕਰਮ ਜ਼ਰੂਰ ਕਰੋ। ਕੋਈ ਜ਼ਿਆਦਾ ਖਰਚਾ ਨਹੀਂ ਆਉਣ ਵਾਲਾ, ਸੌ ਰੁਪਈਆ, ਪੰਜਾਹ ਸੱਠ ਰੁਪਏ ਜਾਂ ਇੱਥੇ ਕੀ ਚੱਲਣਗੇ ਤੁਹਾਡੇ, ਪਰ ਸਾਲ 'ਚ ਚਲੋ ਇੱਕ ਵਾਰ ਇਹ ਕਰਮ ਜ਼ਰੂਰ ਕਰ ਲੈਣਾ ਚਾਹੀਦਾ ਮਾਂ ਲਈ ਵੀ। ਸੋ ਜੇਕਰ ਕੋਈ ਪਹਿਲੀ ਵਾਰ ਰੂਹ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਜੇਕਰ ਘੰਟੀ ਦਾ ਬਟਨ ਨਹੀਂ ਦਬਾਇਆ ਤਾਂ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਸੋ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ। ਇਹਨਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਕਰ ਦੇਣਾ ਤਾਂ ਕਿ ਹੋਰ ਵੀ ਰੂਹਾਂ ਕੱਲ੍ਹ ਦਾ ਦਿਨ ਮਨਾ ਸਕਣ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਦਰਗਾਹ 'ਤੇ ਤੇਲ ਪਾਉਣ ਲਈ ਗਏ ਵੀਰਵਾਰ ਤੇ ਉਸ ਰਾਤ ਕਹਿੰਦੇ ਸੁਪਨਾ ਆਇਆ, ਸੁਪਨੇ ਦੇ ਵਿੱਚ ਕੋਈ ਘਰ ਦੇ ਵਿੱਚ ਕਹਿੰਦੇ ਦਵਾਈ ਦੇਣ ਲਈ ਆਇਆ। ਸੋ ਦੇਖੋ ਜੀ, ਜੇਕਰ ਕੋਈ ਪ੍ਰੋਬਲਮ, ਹੈਲਥ ਪ੍ਰੋਬਲਮ ਚੱਲ ਰਹੀ ਆ ਤੇ ਇਹ ਸੰਕੇਤ ਕਾਫੀਆਂ ਨੂੰ ਮਿਲਦੇ ਆ ਜਦੋਂ ਕੋਈ ਆਰਾਮ ਨਹੀਂ ਆਉਂਦਾ, ਘਰ ਵਿੱਚ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ। ਸੋ ਕਈ ਵਾਰ ਉਹ ਮਾਲਕ ਸਾਨੂੰ ਸੁਪਨੇ ਰਾਹੀਂ ਹੀ ਸਾਡਾ ਮੁਰਸ਼ਿਦ ਦੁੱਖ ਕੱਟ ਦਿੰਦਾ ਹੈ। ਕੋਈ ਦਵਾਈ ਦਿਖਾ ਦੇਣੀ, ਕਈ ਵਾਰ ਉਹ ਸੱਚ ਹੁੰਦਾ ਕਿ ਜੋ ਦਵਾਈ ਦਿਖਾਈ ਹੈ ਉਹ ਅਸੀਂ ਖਾ ਲਈਏ ਤਾਂ ਆਰਾਮ ਆ ਜਾਂਦਾ ਆ। ਸੋ ਉਹਨਾਂ ਦਾ ਇੱਕ ਇਸ਼ਾਰਾ ਹੀ ਦੇਣਾ ਆ, ਸਮਝਣਾ ਖੁਦ ਨੂੰ ਪੈਂਦਾ ਹੈ। ਸੋ ਬਾਕੀ ਕਈਆਂ ਨੂੰ ਦਵਾਈ ਖਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈ। ਸੋ ਜੋ ਉਹਨਾਂ ਨੇ ਇੱਕ ਤੁਹਾਨੂੰ ਝਲਕ ਦਿਖਾਈ ਹੈ ਉਹਦੇ ਵਿੱਚ ਹੀ ਦੁੱਖ ਕੱਟ ਦਿੱਤਾ, ਆਸ਼ੀਰਵਾਦ ਦੇ ਦਿੱਤਾ। ਸੋ ਬਾਕੀ ਹੋਰ ਕੋਈ ਗਲਤ ਪਾਸੇ ਸੰਕੇਤ ਨਹੀਂ ਜਾਣਾ, ਕਿਉਂਕਿ ਕਰਮ ਚੰਗਾ ਕਰਕੇ ਆਏ ਹੋ ਤਾਂ ਚੰਗਾ ਹੀ ਸੰਕੇਤ ਉਹ ਮਾਲਕ ਦੇਵੇਗਾ ਜੀ, ਮਾੜਾ ਨਹੀਂ ਹੋਣ ਦਿੰਦਾ। ਸੋ ਇਸ ਕਰਕੇ ਵਿਸ਼ਵਾਸ ਰੱਖਣਾ, ਜੇਕਰ ਮਾੜਾ ਤੁਹਾਨੂੰ ਲੱਗਦਾ ਵੀ ਹੈ ਕਿ ਮਾੜਾ ਸੁਪਨਾ, ਮਾੜੀ ਵਿਚਾਰ ਆਈ ਆ, ਤੇ ਉੱਥੇ ਚੰਗਾ ਸੋਚਣਾ ਸ਼ੁਰੂ ਕਰ ਦਿਓ ਤੇ ਉਹ ਮਾੜੇ ਨੇ ਤੁਹਾਡੇ ਨਾਲ ਚੰਗਾ ਕਰ ਜਾਣਾ ਜਾਂਦੇ ਜਾਂਦੇ। ਸੋ ਆਪਣੀ ਸੋਚ ਨੂੰ ਇੱਦਾਂ ਨਾ ਬਣਾਓ, ਸੋਚ ਦੇ ਹਿਸਾਬ ਨਾਲ ਕੰਮ ਹੋਣ। ਜਦੋਂ ਅਸੀਂ ਕੁਛ ਮਾੜਾ ਹੁੰਦਾ ਹੈ ਤੇ ਉੱਥੇ ਮਾੜਾ ਮਾੜਾ ਹੋਰ ਸੋਚ ਸੋਚ ਕੇ ਦਿਮਾਗ ਨੂੰ ਖਰਾਬ ਕਰਦੇ ਹਾਂ, ਤੇ ਜੇਕਰ ਉੱਥੇ ਚੰਗਾ ਸੋਚਣਾ ਸ਼ੁਰੂ ਕਰੀਏ ਤਾਂ ਫਿਰ ਦੇਖੋ ਕਿਵੇਂ ਸਭ ਪਰੇਸ਼ਾਨੀਆਂ ਦੇ ਹੱਲ ਹੋ ਜਾਂਦੇ ਨੇ ਜੀ। ਸੋ ਐਨਰਜੀ ਸਰੀਰ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਿਆ ਕਰੋ, ਚੰਗਾ ਚੰਗਾ ਸੋਚੋ, ਚੰਗਾ ਸੋਚਣ ਨਾਲ ਜ਼ਿੰਦਗੀ ਬਦਲਦੀ ਆ, ਮਾੜਾ ਸੋਚਣ ਨਾਲ ਜ਼ਿੰਦਗੀ ਉੱਥੇ ਦੀ ਉੱਥੇ ਅਟਕੀ ਰਹਿੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਪਹਿਲਾਂ ਜਗ੍ਹਾ ਜਿੱਧਰਲੀ ਸਾਈਡ ਸੀਗੀ, ਕਹਿੰਦੇ ਕਿ ਪੈਰ ਸ਼ਾਇਦ ਹੋ ਜਾਂਦੇ ਆ, ਕਹਿੰਦੇ ਸਿਰ ਵੱਲ ਦੀ ਸਾਈਡ ਹੋਣੇ ਚਾਹੀਦੇ ਚਿਰਾਗ, ਕੁਛ ਐਸਾ ਹੀ ਕਮੈਂਟ ਇਹਨਾਂ ਨੇ ਲਿਖਿਆ ਹੈ, ਬਹੁਤਾ ਸਮਝ ਨਹੀਂ ਆਇਆ। ਕਹਿੰਦੇ ਕਿ ਹੁਣ ਅਸੀਂ ਉੱਥੋਂ ਕਿਸੇ ਦੇ ਕਹਿਣ 'ਤੇ ਚਿਰਾਗ ਬਦਲ ਦਿੱਤੇ, ਸਾਈਡ ਚੇਂਜ ਕਰਤੀ, ਜਾਣੀ ਜੋ ਦਰਬਾਰ ਹੈ ਇੱਕ ਸਾਈਡ 'ਤੇ ਖੱਬੇ ਪਾਸੇ ਬਣਾ ਲਿਆ ਹੈ, ਕਿ ਇਹਦੇ ਨਾਲ ਸਹੀ ਹੈ, ਕੁਛ ਗਲਤ ਤਾਂ ਨਹੀਂ? ਸੋ ਦੇਖੋ ਜੀ, ਜੇਕਰ ਸੇਵਾ ਕਰ ਰਹੇ ਹੋ, ਪਹਿਲਾਂ ਵਾਂਗੂ ਹੀ ਘਰ ਦਾ ਮਾਹੌਲ ਸ਼ਾਂਤ ਬਣਿਆ ਹੋਇਆ ਆ, ਕੋਈ ਪ੍ਰੋਬਲਮ ਨਹੀਂ ਆ ਰਹੀ, ਤਾਂ ਫਿਰ ਫਿਕਰ ਨਾ ਕਰੋ। ਅਰਦਾਸ ਬੇਨਤੀ ਕਰਕੇ ਜਦੋਂ ਐਸਾ ਕਰਮ ਕਰਨਾ ਹੈ, ਪਹਿਲਾਂ ਚੰਗੀ ਤਰ੍ਹਾਂ ਨਾਲ ਜਾਂ ਕਿਸੇ ਸਿਆਣੇ ਨੂੰ ਸੱਦੋ, ਬਜ਼ੁਰਗ ਨੂੰ, ਕਿਸੇ ਫੱਕਰ ਫਕੀਰ ਦੀ ਸਲਾਹ ਲੈ ਕੇ ਅਰਦਾਸ ਬੇਨਤੀ ਕਰਾ ਕੇ ਫਿਰ ਸਾਈਡ ਚੇਂਜ ਕਰਨੀ ਆ, ਜੇਕਰ ਜ਼ਿੰਦਗੀ 'ਚ ਕਦੇ ਲੋੜ ਪਵੇ। ਵੈਸੇ ਤਾਂ ਜਿੱਥੇ ਚਿਰਾਗ ਜਗ ਜਾਂਦਾ ਹੈ ਉੱਥੇ ਪਹਿਰਾ ਰਹਿੰਦਾ ਹੈ ਜੀ, ਅਤੇ ਕੋਸ਼ਿਸ਼ ਕਰਨੀ ਕਿ ਉਸ ਜਗ੍ਹਾ 'ਤੇ ਵੀ ਕੋਈ ਚੱਪਲ ਵਗੈਰਾ ਕੁਛ ਨਾ ਰੱਖਿਆ ਜਾਵੇ ਜਿੱਥੇ ਪਹਿਲਾਂ ਚਿਰਾਗ ਰੋਸ਼ਨ ਹੁੰਦੇ ਸੀ ਜੀ। ਸੋ ਜੇਕਰ ਸਾਈਡ ਵੀ ਚੇਂਜ ਕੀਤੀ ਹੈ, ਪਰ ਉਸ ਜਗ੍ਹਾ ਦਾ ਵੀ ਧਿਆਨ ਰੱਖਣਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਜੋਤ ਨਜ਼ਰ ਆਈ ਹੈ, ਅਤੇ ਨਾਲ ਹੀ ਲਿਖਦੇ ਨੇ ਕਿ ਖਵਾਜਾ ਪੀਰ ਜੀ ਦੀ ਕੜਾਹੀ ਦੇਣਾ ਚਾਹੁੰਦੇ ਹਾਂ, ਸੋ ਘਰ ਬਾਰੇ ਅਸੀਂ ਕੋਈ ਗੱਲ ਕਰਨੀ ਚਾਹੁੰਦੇ ਤੁਹਾਡੇ ਨਾਲ, ਕੋਈ ਨੰਬਰ ਨਹੀਂ ਹੈ। ਸੋ ਦੇਖੋ ਜੀ, ਗੱਲ ਕਰਨ ਦਾ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਟਾਈਮ ਬਿਲਕੁਲ ਵੀ ਨਹੀਂ ਆ, ਕੁਝ ਸਮਾਂ ਤਾਂ ਜ਼ਿਆਦਾ ਹੀ ਅਸੀਂ ਬਿਜੀ ਹਾਂ। ਸੋ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੇ ਇੰਸਟਾਗ੍ਰਾਮ 'ਤੇ ਮੈਸੇਜ ਆਏ ਹੋਏ ਨੇ ਜੀ, ਸੋ ਉਹਨਾਂ ਨਾਲ ਗੱਲ ਕਰਾਂਗੇ, ਪਰ ਫ੍ਰੀ ਟਾਈਮ ਕਰਾਂਗੇ, ਕਿਉਂਕਿ ਹਜੇ ਬਿਲਕੁਲ ਵੀ ਵਕਤ ਨਹੀਂ ਜੀ, ਇੱਥੇ ਮਾਫੀ ਚਾਹੁੰਦੇ ਹਾਂ। ਸੋ ਬਾਕੀ ਗੱਲ ਕੀਤੀ ਆ ਕਿ ਜੋਤ ਨਜ਼ਰ ਆਈ ਹੈ, ਅਤੇ ਜੋਤ ਹੁਣ ਆ ਕੁਝ ਦਿਨ ਮਹਾਮਾਈ ਦੇ ਚੱਲ ਰਹੇ ਸੀ, ਇਹਦੇ ਵਿੱਚ ਤੁਸੀਂ ਜਗਾ ਵੀ ਸਕਦੇ ਹੋ, ਪਰ ਉਨੇ ਦਿਨਾਂ ਲਈ ਅਰਦਾਸ ਕਰਕੇ। ਪਰ ਜੇਕਰ ਪਹਿਲਾਂ ਤੋਂ ਚੱਲਦੀ ਆਉਂਦੀ ਫਿਰ ਕੋਈ ਪ੍ਰੋਬਲਮ ਨਹੀਂ। ਜੇ ਆ ਖਾਸ ਦਿਨਾਂ 'ਚ ਹੀ ਚਲਾਉਣੀ ਤਾਂ ਫਿਰ ਅਰਦਾਸ ਬੇਨਤੀ ਉਸ ਢੰਗ ਨਾਲ ਕਰ ਲਓ ਕਿ ਮਹਾਮਾਈ ਇੰਨੇ ਦਿਨ ਅਸੀਂ ਨਵਰਾਤਰੇ ਆ, ਤੁਹਾਡਾ ਕਰਮ ਕਰਨ ਜਾ ਰਹੇ ਹਾਂ, ਸੋ ਇੰਨਾ ਹੀ ਕਬੂਲ ਕਰਨਾ, ਫਿਰ ਅਗਲੇ ਸਾਲ ਜਿਵੇਂ ਤੇਰੀ ਮਰਜ਼ੀ ਉਵੇਂ ਹੀ ਕਰਮ ਕਰਾਉਂਦੇ ਜਾਇਓ ਜੀ। ਸੋ ਜਦੋਂ ਅਸੀਂ ਉਹ ਮਾਲਕ ਨੂੰ ਅਰਦਾਸ ਕਰਕੇ ਮਨਾ ਲੈਂਦੇ ਹਾਂ ਤਾਂ ਉਹ ਮੰਨ ਵੀ ਜਾਂਦਾ ਹੈ। ਕੋਈ ਵੀ ਦੇਵੀ ਦੇਵਤਾ ਆਪਾਂ ਮਾਲਕ ਹੀ ਕਵਾਂਗੇ, ਕਿਉਂਕਿ ਆਪਣੇ ਲਈ ਮਾਲਕ ਹੋ ਜਾਂਦਾ ਹੈ ਜਿਹਦੀ ਆਪਾਂ ਸੇਵਾ ਕਰਦੇ ਹਾਂ। ਸੋ ਬਾਕੀ ਕੜਾਹੀ ਦੀ ਗੱਲ ਰਹੀ ਤਾਂ ਕੜਾਹੀ ਤੁਸੀਂ ਖਵਾਜਾ ਪੀਰ ਦੀ ਚਾਹੁੰਦੇ ਹੋ ਦੇਣੀ ਤਾਂ ਤੁਸੀਂ ਜ਼ਰੂਰ ਇਹ ਕਰਮ ਕਰੋ, ਚੰਗਾ ਕਰਮ ਹੈ ਜੀ, ਇਹਦੇ ਵਿੱਚ ਕੋਈ ਵੀ ਪੁੱਛਣ ਦੀ ਜ਼ਰੂਰਤ ਨਹੀਂ। ਜਿੱਥੇ ਵੀ ਲੱਗਦਾ ਹੈ ਕਿ ਕੋਈ ਅਸੀਂ ਚੰਗਾ ਕਰਮ ਕਰਨਾ ਚਾਹੁੰਦੇ ਹੋ ਤਾਂ ਉੱਥੇ ਬੇਫਿਕਰ ਹੋ ਕੇ ਉਹ ਕਰਮ ਨੂੰ ਜ਼ਰੂਰ ਕਰਿਆ ਕਰੋ ਜੀ। ਸੋ ਜਦੋਂ ਕੋਈ ਮਨ 'ਚ ਐਸਾ ਸਵਾਲ ਉੱਠਦਾ, ਸਮਝਿਆ ਕਰੋ ਕਿ ਸਾਡੇ ਮਾਲਕ ਨੇ ਸੰਦੇਸ਼ ਦੇ ਦਿੱਤਾ ਆ, ਸਾਨੂੰ ਇਹ ਹੁਕਮ ਲਾਇਆ ਅਤੇ ਅਸੀਂ ਇਹ ਕਰਮ ਨੂੰ ਕਰਨਾ ਹੈ, ਤਾਂ ਫਿਰ ਉਹ ਕਰਮ ਜ਼ਰੂਰ ਕਰਿਆ ਕਰੋ, ਹੁਕਮ ਸਮਝ ਕੇ ਕਰਿਆ ਕਰੋ, ਕਿਉਂਕਿ ਅੰਦਰੋਂ ਹੀ ਆਵਾਜ਼ ਦੇਣੀ ਆ ਉਹਨੇ ਜਦੋਂ ਵੀ ਦੇਣੀ ਆ। ਹੋਰ ਬਾਹਰੋਂ ਗੱਲਾਂ ਨਹੀਂ ਆਉਂਦੀਆਂ, ਜਦੋਂ ਵੀ ਗੱਲ ਆਏਗੀ ਤੁਹਾਡੇ ਅੰਦਰੋਂ ਹੀ ਆਏਗੀ। ਜਦੋਂ ਵੀ ਸੇਵਾ 'ਚ ਪੈਰ ਰੱਖੋਗੇ ਤਾਂ ਅੰਦਰੋਂ ਆਵਾਜ਼ ਆਉਣੀ ਸ਼ੁਰੂ ਹੋ ਜਾਵੇਗੀ। ਸੋ ਮਾਲਕ ਦੇ ਘਰ ਦੀ ਆਵਾਜ਼ ਹੁੰਦੀ ਹੈ, ਉਹਨੂੰ ਸਮਝਣਾ ਆ ਅਤੇ ਯਕੀਨ ਰੱਖਣਾ ਉਸ ਗੱਲ 'ਤੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਜਦੋਂ ਵੀ ਅਸੀਂ ਇਬਾਦਤ ਕਰਨ ਮੱਥਾ ਟੇਕਣ ਬਹਿੰਦੇ ਹਾਂ, ਕਹਿੰਦੇ ਵਾਰ-ਵਾਰ ਉਬਾਸੀਆਂ ਆਉਂਦੀਆਂ ਹੈ ਅਤੇ ਜੋ ਮਾਲਾ ਤਸਬੀਹ ਆ ਉਹ ਵਾਰ-ਵਾਰ ਥੱਲੇ ਡਿੱਗ ਜਾਂਦੀ ਹੈ ਜਦੋਂ ਬਹਿੰਦੇ ਹਾਂ। ਸੋ ਦੇਖੋ ਜੀ, ਜਦੋਂ ਧਿਆਨ ਜੁੜਦਾ ਹੈ ਜਾਂ ਅੱਖਾਂ ਬੰਦ ਕਰਦੇ ਹੋ ਜਾਂ ਨੀਂਦ ਵਾਜ ਵੇਲੇ ਜ਼ੋਰ ਪਾਉਣ ਲੱਗ ਪੈਂਦੀ ਹੈ ਨਾਮ ਸਿਮਰਦੇ ਵਕਤ, ਤਾਂ ਇਹ ਸਭ ਕੁਛ ਨੋਰਮਲ ਗੱਲਾਂ ਨੇ। ਅਤੇ ਜਿਹੜੀ ਇੱਥੇ ਗੱਲ ਕੀਤੀ ਹੈ ਉਬਾਸੀ ਦੀ, ਅਤੇ ਉਬਾਸੀ ਆਉਣੀ ਚੰਗੀ ਗੱਲ ਹੁੰਦੀ ਇਬਾਦਤ ਵੇਲੇ, ਪਰ ਇਬਾਦਤ ਵੇਲੇ ਵੀ ਦੋ ਤਰ੍ਹਾਂ ਦੀ ਉਬਾਸੀ ਸਾਨੂੰ ਸੰਕੇਤ ਦਿੰਦੀ ਹੈ। ਇੱਕ ਹੈ ਕਿ ਇਬਾਦਤ ਵੇਲੇ ਉਬਾਸੀ ਆਉਂਦੀ ਕਿ ਨੀਂਦ ਜ਼ੋਰ ਪਾ ਰਹੀ, ਅਤੇ ਦੂਸਰੀ ਉਬਾਸੀ ਇਹ ਹੈ ਕਿ ਨੀਂਦ ਨਹੀਂ ਆ ਰਹੀ ਪਰ ਉਬਾਸੀਆਂ ਆ ਰਹੀਆਂ ਆ, ਕੋਈ ਇੱਕ ਵੱਖਰਾ ਹੀ ਸਰੂਰ ਮਹਿਸੂਸ ਹੋ ਰਿਹਾ ਆ, ਸਰੂਰ ਚੜ੍ਹ ਰਿਹਾ ਮਾਲਕ ਦੇ ਨਾਮ ਦਾ, ਜਿਵੇਂ ਕੁਝ ਆਸ-ਪਾਸ ਹੀ ਹੋਵੇ, ਅਤੇ ਉਹ ਸੱਚਮੁੱਚ ਆਸ-ਪਾਸ ਹੀ ਹੁੰਦੇ ਨੇ ਜੀ ਉਸ ਵਕਤ। ਸੋ ਉਬਾਸੀ 'ਤੇ ਉਬਾਸੀ ਆਉਂਦੀ ਹੈ ਪਰ ਨੀਂਦ ਨਹੀਂ ਆਉਂਦੀ। ਸੋ ਇਹ ਚੰਗਾ ਹੀ ਸੰਕੇਤ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਨਾਲ ਜੁੜੀ ਹੈ ਤਾਂ ਜੀ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਨਾ ਜੀ। ਸੋ ਸਾਡਾ ਫਰਜ਼ ਹੈ ਤੁਹਾਡੇ ਤੱਕ ਇਹ ਮੈਸੇਜ ਪਹੁੰਚਾਉਣਾ, ਤੁਹਾਡਾ ਫਰਜ਼ ਹੈ ਤੁਸੀਂ ਅੱਗੇ ਇਹ ਕਰਮ ਕਰਨਾ। ਅਤੇ ਬਾਕੀ ਇਹ ਕੱਲ੍ਹ ਦੇ ਦਿਨ ਕੁਝ ਕਰਮ ਜ਼ਰੂਰ ਕਰਨੇ ਆ, ਇਹਦੇ ਵਿੱਚ ਆਲਸ ਨਾ ਲਿਆਇਆ ਜਾਵੇ ਤਾਂ ਚੰਗੀ ਗੱਲ ਹੈ ਜੀ। ਸੋ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਜੇਕਰ ਕੋਈ ਵੀਡੀਓ ਦੀ ਆਵਾਜ਼ ਸਾਡੀ ਤੁਹਾਨੂੰ ਇੰਗਲਿਸ਼ ਵਿੱਚ ਸੁਣਾਈ ਦੇ ਰਹੀ ਹੈ ਤੇ ਤੁਹਾਨੂੰ ਖੁਦ ਨੂੰ ਆਵਾਜ਼ ਦੀ ਸੈਟਿੰਗ ਆਪਣੇ ਫੋਨ ਤੋਂ ਹੀ ਕਰਨੀ ਪਵੇਗੀ ਵੀਡੀਓ ਚੱਲਦੇ ਚੱਲਦੇ, ਅਤੇ ਆਵਾਜ਼ ਪਹਿਲਾਂ ਵਾਂਗ ਪੰਜਾਬੀ ਵਿੱਚ ਆਉਣ ਲੱਗ ਪਵੇਗੀ ਜੀ। ਸੋ ਕਾਫੀ ਰੂਹਾਂ ਨੂੰ ਤਾਂ ਇਹੀ ਪ੍ਰੋਬਲਮ ਆਈ ਹੋਈ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਸ਼ੁਰੂ ਕਰੀਏ ਕੱਲ੍ਹ ਦਾ ਜੋ ਖਾਸ ਕਰਮ ਆ। ਪਹਿਲਾਂ ਤਾਂ ਸਾਰਿਆਂ ਨੂੰ ਹੀ ਮਹਾਮਾਈ ਦੇ ਪੂਰੇ ਨਵਰਾਤਰਿਆਂ ਦੀਆਂ ਲੱਖ ਲੱਖ ਮੁਬਾਰਕਾਂ ਕਿ ਸੁੱਖ ਸਵੀਲੀ ਨਾਲ ਨਵਰਾਤਰੇ ਪੂਰੇ ਹੋਏ ਨੇ, ਅਤੇ ਕੱਲ੍ਹ ਕੰਜਕ ਪੂਜਨ ਦੀਆਂ ਵੀ ਲੱਖ ਲੱਖ ਮੁਬਾਰਕਾਂ ਜੀ। ਪਤਾ ਨਹੀਂ ਮਾਈ ਨੇ ਕਦ ਕਿਹਦੇ ਰੂਪ ਦੇ ਵਿੱਚ ਆ ਕੇ ਘਰ ਵਿੱਚ ਫਿਰਕਾ ਪਾ ਜਾਣਾ ਹੈ ਜੀ। ਸੋ ਨਿਹਚਾ ਭਾਵਨਾ ਨਾਲ, ਸ਼ਰਧਾ ਦੇ ਨਾਲ ਕੱਲ੍ਹ ਦੇ ਦਿਨ ਕਰਮ ਕਰੋ ਜਿਨ੍ਹਾਂ ਨੇ ਕੰਜਕ ਪੂਜਨ ਕਰਨਾ ਆ, ਅਤੇ ਜੇਕਰ ਕੰਜਕ ਪੂਜਨ ਨਹੀਂ ਕਰਨਾ, ਵਰਤ ਰੱਖੇ ਹੋਏ ਆ, ਤੇ ਉੱਥੇ ਤੁਸੀਂ ਆ ਕੁਝ ਕਰਮ ਕਰ ਸਕਦੇ ਹੋ। ਜੇਕਰ ਵਰਤ ਵੀ ਨਹੀਂ ਰੱਖੇ ਤਾਂ ਵੀ ਥੋੜ੍ਹਾ ਬਹੁਤਾ ਕਰਮ ਜ਼ਰੂਰ ਕਰੋ। ਅਤੇ ਜਿਵੇਂ ਆਪਾਂ ਇੱਕ ਤੁਹਾਨੂੰ ਕਰਮ ਦੱਸਿਆ ਸੀ ਸ਼ੁਰੂਆਤ ਦੇ ਵਿੱਚ ਹੀ ਕਿ ਇੱਕ ਨਾਰੀਅਲ ਜ਼ਰੂਰ ਰੱਖੋ, ਇੱਕ ਲੋਟਾ ਜਲ ਭਰ ਕੇ ਉਹਦੇ ਉੱਪਰ, ਅਤੇ ਉਹ ਜੋ ਨਾਰੀਅਲ ਰੱਖਿਆ ਹੋਇਆ ਹੈ ਉਹ ਆਪਾਂ ਨਾਰੀਅਲ ਘਰ ਦੇ ਵਿੱਚ ਨਹੀਂ ਵਰਤਣਾ। ਸੋ ਕੋਸ਼ਿਸ਼ ਕਰਨੀ ਕਿ ਕੱਲ੍ਹ ਸਵੇਰੇ ਵੇਲੇ ਸਿਰ ਉੱਠ ਕੇ ਪਹਿਲਾਂ ਕੜਾਹ ਪ੍ਰਸ਼ਾਦ ਥੋੜ੍ਹਾ ਤਿਆਰ ਕੀਤਾ ਜਾਵੇ। ਸੋ ਮਹਾਮਾਈ ਦੇ ਨਾਮ ਦੀ ਕੜਾਹੀ ਤਿਆਰ ਕਰਕੇ ਫਿਰ ਮਹਾਮਾਈ ਨੂੰ ਭੋਗ ਜ਼ਰੂਰ ਲਗਾਓ। ਹੋ ਸਕੇ ਥੋੜ੍ਹਾ ਬਹੁਤ ਨਾਲ ਪੂੜੀਆਂ ਦਾ ਪ੍ਰਸ਼ਾਦ ਤਿਆਰ ਕਰ ਸ ਉਹ ਤੁਹਾਡੀ ਆਪ ਦੀ ਇੱਛਾ ਆ, ਪਰ ਇੱਥੇ ਇੰਨਾ ਕੁ ਸੌਖਾ ਕਵਾਂਗੇ ਕਿ ਥੋੜ੍ਹੇ ਚਣੇ ਰਾਤ ਨੂੰ ਭੇ ਕੇ ਰੱਖ ਦਿਓ, ਸਵੇਰ ਨੂੰ ਕੜਾਹ ਪ੍ਰਸ਼ਾਦ ਦੇ ਵਿੱਚ ਚਣੇ ਪਾ ਕੇ ਤਿਆਰ ਕਰਕੇ ਤੁਸੀਂ ਮਹਾਮਾਈ ਅੱਗੇ ਉਹ ਪ੍ਰਸ਼ਾਦ ਦਾ ਭੋਗ ਲਗਾਉਣਾ ਹੈ। ਅਤੇ ਉਸ ਤੋਂ ਬਾਅਦ ਜੋ ਨਾਰੀਅਲ ਰੱਖਿਆ ਹੋਇਆ ਹੈ ਅਤੇ ਆਪਾਂ ਜੋ ਦੱਸਿਆ ਹੈ ਕਿ ਸੌ ਕੁ ਰੁਪਏ ਦੇ ਵਿੱਚ ਵਿੱਚ ਇਹ ਕਰਮ ਹੋ ਜਾਏਗਾ। ਚੁੰਨੀ ਜੋ ਮਹਾਮਾਈ ਦਾ ਸਰੂਪ ਆ, ਉਹਦੇ ਉੱਤੇ ਇੱਕ ਨਵੀਂ ਚੁੰਨੀ ਤੁਸੀਂ ਦੇਣੀ ਆ, ਪਹਿਲੀ ਤੁਸੀਂ ਚੁੰਨੀ ਨੂੰ ਬਦਲ ਲੈਣਾ ਹੈ ਜੀ, ਅਤੇ ਇੱਕ ਚੁੰਨੀ ਮੰਗਵਾਉਣੀ ਆ, ਉਹ ਨਾਰੀਅਲ ਦੇ ਨਾਲ ਲਪੇਟਣੀ ਆ। ਅਤੇ ਆਰ ਸ਼ਿੰਗਾਰ ਪੰਜਾਹ ਸੱਠ ਰੁਪਏ ਦਾ ਇੱਕ ਛੋਟੀ ਥਾਲੀ ਮਿਲ ਜਾਂਦੀ ਆ, ਉਹ ਲੈ ਕੇ ਨਾਰੀਅਲ, ਚੁੰਨੀ, ਤੁਸੀਂ ਇਹ ਸਭ ਕੁਛ ਮੰਦਰ ਚੜ੍ਹਾ ਕੇ ਆਉਣਾ ਆ ਅਤੇ ਮਹਾਮਾਈ ਅੱਗੇ ਅਰਦਾਸ ਬੇਨਤੀ ਕਰਨੀ ਹੈ ਜੀ।
ਅਤੇ ਚੁੰਨੀ ਮਹਾਮਾਈ ਦੇ ਸਰੂਪ 'ਤੇ ਵੀ ਤੁਸੀਂ ਨਵੀਂ ਹੀ ਦੇਣੀ ਆ ਅਤੇ ਜੋ ਕੜਾਹੀ ਦਾ ਪ੍ਰਸ਼ਾਦ ਹੈ ਉਹ ਘਰ ਵਿੱਚ ਭੋਗ ਲਗਾ ਕੇ ਖੁਦ ਹੀ ਛਕ ਲਓ ਅਤੇ ਮੰਦਰ ਜਾ ਕੇ ਇੱਕ ਕਰਮ ਜ਼ਰੂਰ ਕਰਿਓ। ਜੋ ਵੀ ਸਮਾਨ ਹੈ ਮਹਾਮਾਈ ਦਾ, ਹਾਰ ਸ਼ਿੰਗਾਰ ਦਾ, ਨਾਰੀਅਲ ਦਾ, ਉੱਥੇ ਭੇਟਾ ਕਰਕੇ ਆਓ ਮੰਦਰ ਜਾ ਕੇ ਅਤੇ ਉੱਥੇ ਅਰਦਾਸ ਬੇਨਤੀ ਕਰੋ ਮਹਾਮਾਈ ਅੱਗੇ ਬੈਠ ਕੇ ਕਿ ਮਹਾਮਾਈ ਸੁੱਖ ਸ਼ਾਂਤੀ ਘਰ ਪਰਿਵਾਰ ਵਿੱਚ ਬਣਾਈ ਰੱਖਿਓ, ਕਿਰਪਾ ਆਪਣੀ ਬਣਾਈ ਰੱਖਿਓ ਜੀ। ਸੋ ਆਪਣੇ ਢੰਗ ਨਾਲ ਬਾਕੀ ਅਰਦਾਸ ਬੇਨਤੀ ਕਰਿਆ ਕਰੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਹਨਾਂ ਨਾਲ ਗੱਲ ਹੀ ਕਰਨੀ ਆ, ਸੌਖੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰੋ, ਬਹੁਤਾ ਔਖਾ ਨਹੀਂ ਅਰਦਾਸ ਨੂੰ ਬਣਾਉਣਾ। ਜੋ ਮਨ ਵਿੱਚ ਖਿਆਲ ਆਉਂਦਾ ਆ ਉਹ ਕਰੋ। ਉਹਦੇ ਪ੍ਰੇਮ ਦੇ ਪ੍ਰਤੀ ਜੋ ਘਰ ਦੀਆਂ ਪਰੇਸ਼ਾਨੀਆਂ, ਪ੍ਰੋਬਲਮਾਂ ਆ, ਉਸ ਦੇ ਪ੍ਰਤੀ ਤੁਸੀਂ ਗੱਲ ਆਪਣੇ ਢੰਗ ਦੇ ਨਾਲ ਕਰ ਸਕਦੇ ਹੋ। ਜਿਵੇਂ ਤੁਸੀਂ ਗੱਲ ਕਰੋਗੇ, ਜਿਵੇਂ ਸੇਵਾ ਕਰੋਗੇ, ਉਵੇਂ ਹੀ ਉਹ ਮਾਲਕ ਕਬੂਲ ਕਰ ਲੈਂਦਾ ਹੈ ਜੀ ਸੇਵਾ ਨੂੰ। ਪਰ ਇੰਨਾ ਕੁ ਹੈ ਕਿ ਆ ਕੁਝ ਕਰਮ ਜ਼ਰੂਰ ਕਰ ਲਓ ਜੀ ਕੱਲ੍ਹ ਦੇ ਦਿਨ 'ਤੇ, ਚੰਗਾ ਹੈ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਤੁਸੀਂ ਜ਼ਰੂਰ ਕਰਨਾ ਹੈ ਜੀ। ਸੋ ਸੇਵਾ ਦਾ ਫਲ ਦੁੱਗਣਾ ਮਿਲਦਾ ਹੈ ਜਦੋਂ ਅਸੀਂ ਕਿਸੇ ਹੋਰ ਰੂਹ ਨੂੰ ਵੀ ਜਾਣਕਾਰੀ ਦਿੰਦੇ ਹਾਂ ਅਤੇ ਕਿਉਂਕਿ ਮਾਲਕ ਦੇਖਦਾ ਹੈ ਕਿ ਕਿਹਦੇ ਥਰੂ ਕਿੰਨਿਆਂ ਨੇ ਇਹ ਕਰਮ ਕੀਤਾ ਹੈ। ਸੋ ਉਹ ਸਾਡਾ ਇੱਕ ਇੱਕ ਪਲ ਲਿਖਿਆ ਜਾਂਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਗੌਰ ਕਰਨੀ ਜੀ। ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।